ਲੰਘੇ ਦਿਨ ਤੋਂ ਇੱਕ ਗਾਣਾ ਸੁਖਬੀਰ ਸਿੰਘ ਬਾਦਲ ਦੇ ਮੁਤਲਕ ਵਾਇਰਲ ਹੋ ਰਿਹਾ ਔਰ ਉਸ ਗਾਣੇ ਨੂੰ ਲੈ ਕੇ ਲਗਾਤਾਰ ਵਿਵਾਦ ਖੜਾ ਹੋ ਗਿਆ ਕਿ ਆਖਿਰ ਇਹ ਗਾਣਾ ਆ ਕਿੱਥੋਂ ਗਿਆ। ਕੱਲ ਅਸੀਂ ਵੀ ਉਸ ਸਿੰਗਰ ਦੇ ਨਾਲ ਗੱਲ ਕੀਤੀ ਕਿ ਉਹ ਗਾਣਾ ਕਿਉਂ ਗਾਇਆ ਗਿਆ, ਸਿੰਗਰ ਦੇ ਵਿਚਾਰ ਕੀ ਨੇ, ਇਹ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੇ ਬਾਵਜੂਦ ਉਹ ਗਾਣਾ ਲਗਾਤਾਰ ਵਾਇਰਲ ਹੋ ਰਿਹਾ। ਹੁਣ ਇਹ ਚਰਚਾ ਸ਼ੁਰੂ ਹੋ ਗਈ ਕਿ ਆਖਿਰ ਉਸ ਗਾਣੇ ਦੇ ਪਿੱਛੇ ਅਸਲ ਕਾਰਨ ਕੀ ਹੈ, ਉਹ ਗਾਣਾ ਜਿਹੜਾ ਉਹ ਐਡਾ ਵਾਇਰਲ ਕਿਉਂ ਹੋਇਆ, ਉਹ ਗਾਣਾ ਬਣਿਆ ਕਿਵੇਂ, ਇਹ ਸਿੰਗਰ ਕਿਵੇਂ ਉਹ ਗਾਣਾ ਬਣਾ ਦਿੰਦਾ ਹੈ, ਸੁਖਬੀਰ ਬਾਦਲ ਮੁਤਾਲਕ ਹਰਿਆਣੇ ਵਿੱਚ ਬੈਠਾ ਕੋਈ ਸਿੰਗਰ ਅਚਾਨਕ ਕਿਵੇਂ ਸੁਹਿਰਦ ਹੋ ਜਾਂਦਾ ਹੈ। ਇਹ ਅਚਾਨਕ ਚਰਚਾਵਾਂ ਤੇਜ਼ ਹੋ ਗਈਆਂ। ਹੁਣ ਇਸੇ ਦਰਮਿਆਨ ਕੁਝ ਪੱਤਰਕਾਰਾਂ ਨੇ ਪਹੁੰਚ ਕੀਤੀ ਪਰਮਿੰਦਰ ਸਿੰਘ ਢੀਂਡਸਾ ਦੇ ਕੋਲ ਔਰ ਉਹਨਾਂ ਕੋਲ ਜਾ ਕੇ ਪੁੱਛਿਆ ਗਿਆ ਕਿ ਆਖਿਰ ਤੁਸੀਂ ਕੀ ਸੋਚਦੇ ਹੋ, ਇਹ ਗਾਣਾ ਕਿਵੇਂ ਅੱਗੇ ਆਇਆ, ਇਸ ਗਾਣੇ ਦਾ ਅਸਲ ਮੂਲ ਕੀ ਹੈ। ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦੇ ਵਿੱਚ ਕੁਝ ਵੀ ਵਾਇਰਲ ਹੋਣਾ ਜਾਂ ਕੁਝ ਵੀ ਵਾਇਰਲ ਕਰਨਾ ਬੇਹੱਦ ਸੌਖਾ ਹੈ। ਉਹ ਕਹਿੰਦੇ ਕਿ ਪੈਸੇ ਕਿਸੇ ਨੂੰ ਵੀ ਦਿਓ ਤੇ ਚੀਜ਼ ਵਾਇਰਲ ਹੋ ਜਾਂਦੀ ਹੈ। ਯਾਨੀ ਕਿ ਉਹਨਾਂ ਨੇ ਸਿੱਧੇ ਸਿੱਧਾ ਇਹ ਇਲਜ਼ਾਮ ਲਗਾ ਦਿੱਤਾ ਕਿ ਇਹ ਗਾਣਾ ਬਣਵਾ ਕੇ ਵਾਇਰਲ ਕੀਤਾ ਗਿਆ। ਕੀ ਸੁਖਬੀਰ ਸਿੰਘ ਬਾਦਲ ਆਪ ਆਪਣਾ ਗਾਣਾ ਬਣਾ ਕੇ ਆਪਣੇ ਉੱਤੇ ਗੀਤ ਬਣਵਾ ਕੇ ਵਾਇਰਲ ਕਰਨਗੇ? ਹੁਣ ਸਵਾਲ ਇਹ ਖੜਾ ਹੋ ਰਿਹਾ, ਜਾਂ ਕਿਸੇ ਹੋਰ ਅਕਾਲੀ ਲੀਡਰ ਨੇ ਸੁਖਬੀਰ ਸਿੰਘ ਬਾਦਲ ਨੂੰ ਖੁਸ਼ ਕਰਨ ਵਾਸਤੇ ਐ ਕੀਤਾ, ਜਾਂ ਫਿਰ ਕਿਸੇ ਸਿੰਗਰ ਨੇ, ਜਿਵੇਂ ਕਿ ਇਸ ਸਿੰਗਰ ਦੀ ਚਰਚਾ ਲੰਘੇ ਕੱਲ ਤੋਂ ਚੱਲਦੀ ਪਈ ਹੈ, ਇਸ ਨੇ ਸੁਖਬੀਰ ਬਾਦਲ ਨੂੰ ਖੁਸ਼ ਕਰਨ ਲਈ ਇਹ ਕੀਤਾ। ਅਸਲ ਕਾਰਨ ਕੀ ਹੈ, ਜਾਂ ਕੀ ਇਸ ਸਿੰਗਰ ਨੂੰ ਪੈਸੇ ਦਿੱਤੇ ਗਏ ਸੀ? ਬਹੁਤ ਸਾਰੇ ਸਵਾਲ ਇਸ ਡਿਸਕਸ਼ਨ ਤੋਂ ਬਾਅਦ ਖੜੇ ਹੋ ਗਏ। ਪਰਮਿੰਦਰ ਸਿੰਘ ਢੀਂਡਸਾ ਨੇ ਇੱਕ ਗੱਲ ਦੇ ਇੱਕ ਲਾਈਨ ਦੇ ਵਿੱਚ ਇਹ ਗੱਲ ਕਲੀਅਰ ਕਰ ਦਿੱਤੀ ਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ੋਰ ਹੈ ਔਰ ਇਸੇ ਦਰਮਿਆਨ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਜਾਂ ਕਰਨ ਵਾਸਤੇ ਪੈਸੇ ਦਾ ਇਸਤੇਮਾਲ ਜਿਹੜਾ ਉਹ ਕੀਤਾ ਜਾਂਦਾ ਹੈ। ਹੁਣ ਇੱਥੇ ਆ ਕੇ ਸਵਾਲ ਉੱਠਣੇ ਲਾਜ਼ਮੀ ਵੀ ਸੀ, ਜਿਹੜੇ ਸਵਾਲ ਹੁਣ ਤੱਕ ਉੱਠਦੇ ਪਏ ਤੁਹਾਡੇ ਰੂਬਰੂ ਰੱਖੇ ਵੀ ਨੇ, ਪਰ ਪਰਮਿੰਦਰ ਸਿੰਘ ਢੀਂਡਸਾ ਦਾ ਇਹ ਬਿਆਨ ਹੈ ਔਰ ਇਸ ਮਾਮਲੇ ਸੰਬੰਧੀ, ਉਸ ਗਾਣੇ ਸੰਬੰਧੀ ਸੁਖਬੀਰ ਸਿੰਘ ਬਾਦਲ ਦਾ ਕੀ ਲਿੰਕ ਹੈ, ਇਹਦੇ ਉੱਤੇ ਹੁਣ ਸਵਾਲ ਖੜੇ ਹੋਣ ਲੱਗ ਗਏ ਨੇ। ਪਰ ਸਵਾਲ ਇਹ ਵੀ ਹੈ ਕਿ ਕੀ ਉਸ ਗਾਣੇ ਦੇ ਬਦੌਲਤ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਨੇ ਉਹ ਧੁੰਦਲੇ ਪੈ ਸਕਦੇ ਨੇ? ਉਸ ਗਾਣੇ ਦੇ ਨਾਲ ਕੀ ਸੁਖਬੀਰ ਸਿੰਘ ਬਾਦਲ ਜੇ ਇਸ ਵੇਲੇ ਕਟਹਿਰੇ ਵਿੱਚ ਖੜੇ ਨੇ ਤਾਂ ਉਹਨਾਂ ਨੂੰ ਉੱਥੋਂ ਸੁਰਖਰੂ ਕੀਤਾ ਜਾ ਸਕਦਾ ਹੈ? ਸਵਾਲ ਬੇਹੱਦ ਬਹੁਤ ਜ਼ਿਆਦਾ ਖੜਦੇ ਪਏ ਨੇ, ਪਰ ਇਸ ਦੇ ਬਾਵਜੂਦ ਇੰਤਜ਼ਾਰ ਹੈ ਦੋ ਤਰੀਕ ਦਾ, ਜਦੋਂ ਸੁਖਬੀਰ ਸਿੰਘ ਬਾਦਲ ਦੀ ਪੇਸ਼ੀ ਸ੍ਰੀ ਅਕਾਲ ਤਖਤ ਸਾਹਿਬ ਹੋਣੀ ਹੈ ਔਰ ਉਸ ਤੋਂ ਬਾਅਦ ਕੀ ਫੈਸਲਾ ਲਿਆ ਜਾਂਦਾ ਹੈ, ਵੱਡਾ ਸਵਾਲ ਇੱਥੇ ਆ ਕੇ ਖੜਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।